ਮੈਨੂੰ ਜੀ ਮਰਦਾਨਾ ਪ੍ਰੋਬਲਮ ਸੀਗੀ ਜੀ।
ਹੂੰ।
ਮੈਂ ਨਾ ਜੀ ਜਦੋਂ ਵੀ ਮਤਲਬ ਤੁਰਦਾ ਫਿਰਦਾ ਸੀਗਾ, ਮਤਲਬ ਤਿਆਰ ਹੁੰਦਾ ਸੀ, ਮੇਰਾ ਸੁਪਨ ਸੰਤੋਸ਼ ਹੋ ਜਾਂਦਾ ਸੀ ਤੁਰਦੇ ਜਾਂਦੇ ਦਾ ਜੀ।
ਹੂੰ।
ਮਤਲਬ ਵਿਆਹ ਹੈ ਜੀ, ਹਾਂਜੀ।
ਵਿਆਹ ਹੈ ਕਿ ਕੁਮਾਰਾ? ਇਹਦੇ ਵਿੱਚ ਮਤਲਬ ਮਿਹਦੇ 'ਚ ਇੰਨੀ ਕਮਜ਼ੋਰੀ ਸੀਗੀ, ਇਹ ਜੇ ਕੋਈ ਫਿਲਮ ਵੀ ਦੇਖ ਲੈਂਦੇ ਜਾਂ ਹਾਂ ਤੁਰਦਾ ਫਿਰਦਾ ਸੀਗਾ, ਉਹ ਤਾਂ ਵੀ ਸੁਪਨਦੋਸ਼ ਹੋ ਜਾਂਦਾ ਸੀ।
ਹਾਂਜੀ। ਹਾਂਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਵੈਦ ਤਨੋਜ ਸ਼ਰਮਾ ਟਿੱਬਾ। ਅੱਜ ਤੁਹਾਡੇ ਸਾਹਮਣੇ ਜਿਹੜੇ ਨਮਰਦ ਤੋਂ ਮਰਦ ਹੋਏ ਨੇ, ਉਹਨਾਂ ਲੋਕਾਂ ਨੂੰ ਮਿਲਾਉਣ ਲੱਗਿਆ, ਉਹਨਾਂ ਦੇ ਸਬੂਤ ਲੈ ਕੇ ਆਇਆ ਤੁਹਾਡੇ ਸਾਹਮਣੇ। ਆਪਣੇ ਮੂੰਹੋਂ ਬੋਲ ਕੇ ਦੱਸਣਗੇ ਕਿ ਅਸੀਂ ਘੋੜੇ ਵਰਗੇ, ਸਾਡੇ 'ਚ ਤਾਕਤ ਹਾਸਲ ਹੋ ਗਈ। ਜਿੰਨੀ ਮਰਜ਼ੀ ਮਰਦਾਨਾ ਕਮਜ਼ੋਰੀ ਹੋਵੇ, ਡਰਨ ਦੀ, ਝਿਜਕਣ ਦੀ, ਸੰਗਣ ਦੀ ਕੋਈ ਲੋੜ ਨਹੀਂ ਹੈਗੀ। ਸਾਡੇ ਭਰਾ ਨੇ ਇਹ ਠੀਕ ਹੋਏ ਨੇ। ਕਹਿੰਦੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ ਕੇ ਨੱਚ। ਕਹਿੰਦੇ ਅਸੀਂ ਠੀਕ ਹੋਏ ਆ ਤੇ ਅਸੀਂ ਹੋਰਾਂ ਨੂੰ ਵੀ ਠੀਕ ਕਰਨਾ। ਜਿਹੜੇ ਸੰਗਦੇ ਨੇ, ਮਤਲਬ ਡਰਦੇ ਨੇ ਵੀ ਸਾਡਾ ਕੋਈ ਹੱਲ ਨਹੀਂ ਹੋ ਸਕਦਾ, ਇਹ ਬਿਲਕੁਲ ਜ਼ੀਰੋ ਤੋਂ ਹੀਰੋ ਬਣੇ ਨੇ। ਆਪਾਂ ਇਹਨਾਂ ਨਾਲ ਮਿਲਾਉਣੇ ਆ ਤੁਹਾਨੂੰ। ਹਾਂ ਬਾਈ, ਕੀ ਪ੍ਰੋਬਲਮ ਸੀਗੀ ਤੈਨੂੰ?
ਸੈਕਸ ਦੀ ਪ੍ਰੋਬਲਮ ਸੀ ਬਾਈ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੈਨੂੰ?
ਤਿੰਨ ਮਹੀਨਿਆਂ ਤੋਂ ਬਾਈ।
ਅੱਛਾ।
ਬਾਈ ਸੋ ਬਾਈ ਦਾ ਪਤਾ ਲੱਗਿਆ ਸਾਨੂੰ ਦਵਾਈ ਬਾਰੇ।
ਹੂੰ।
ਦੋ ਮਹੀਨਿਆਂ ਦੇ ਵਿੱਚ ਵਿੱਚ ਫਰਕ ਪਤਾ ਲੱਗ ਗਿਆ। ਤਿੰਨ ਮਹੀਨਿਆਂ ਦੀ ਬਾਈ ਨੇ ਦਵਾਈ ਦਿੱਤੀ ਸੀਗੀ।
ਹਾਂ।
ਦੋ ਮਹੀਨਿਆਂ ਦੇ ਵਿੱਚ ਵਿੱਚ ਫਰਕ ਦਾ ਪਤਾ ਲੱਗ ਗਿਆ, ਘੋੜੇ ਵਰਗੇ ਹੋ ਗਏ।
ਹੁਣ ਕੋਈ ਪ੍ਰੋਬਲਮ ਹੈਗੀ ਆ?
ਹੁਣ ਬਾਈ ਕੋਈ ਪ੍ਰੋਬਲਮ ਨਹੀਂ।
ਤੇ ਇੱਕ ਬਾਈ ਸਾਡੇ ਨਾਲ ਹੋਰ ਆ। ਹਾਂਜੀ ਬਾਈ, ਤੁਹਾਨੂੰ ਕੀ ਪ੍ਰੋਬਲਮ ਸੀ?
ਬਾਈ, ਮੈਨੂੰ ਧਾਂਦ ਪੈਂਦੀ ਸੀਗੀ ਤੇ ਹੁਣ ਬਾਈ ਦਾ ਨੰਬਰ ਲੈਤਾ ਹੀ ਫੇਸਬੁੱਕ ਤੋਂ ਮੈਂ, ਤੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਤੋਂ ਦਵਾਈ ਖਾਧੀ, ਇਹਨਾਂ ਦੀ ਸਲਾਹ ਲੈਤੀ।
ਹੂੰ।
ਬਹੁਤ ਵਧੀਆ ਬੰਦੇ, ਗਾਈਡ ਕਰਨ ਵਾਲੇ ਬੰਦੇ ਨੇ ਇਹ। ਤੇ ਇਹਨਾਂ ਤੋਂ ਦਵਾਈ ਖਾ ਕੇ ਮੈਨੂੰ ਦੋ ਕੁ ਮਹੀਨਿਆਂ ਦੇ ਵਿੱਚ ਪੂਰਾ ਮਤਲਬ ਸਰੀਰ ਵੀ ਅ, ਫੁਰਤੀ ਵੀ ਆ ਸਰੀਰ ਦੇ ਵਿੱਚ ਰਹਿੰਦੀ। ਹੁਣ ਪਹਿਲਾਂ ਫੁਰਤੀ ਵੀ ਨਹੀਂ ਰਹਿੰਦੀ ਸੀਗੀ, ਸੁਸਤ ਜਿਹਾ ਰਹਿੰਦਾ ਸੀਗਾ, ਤੇ ਹੁਣ ਜਮਾ ਓਕੇ ਆ। ਦੋ ਮਹੀਨੇ ਦਵਾਈ ਖਾਧੀ, ਆਪਣਾ ਤਿੰਨ ਮਹੀਨਿਆਂ ਦਾ ਇਹਨਾਂ ਨੇ ਕਿਹਾ ਸੀਗਾ, ਤੇ ਦੋ ਮਹੀਨੇ ਦਵਾਈ ਖਾ ਕੇ ਜਮਾ ਸੈੱਟ ਹੋ ਗਿਆ ਸਰੀਰ, ਹੁਣ ਓਕੇ ਆ ਰਿਪੋਰਟ।
ਤੈਨੂੰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਇਹ?
ਇਹ ਮੈਨੂੰ ਤਕਰੀਬਨ ਹੈਗੀ ਸੀਗੀ ਨਾ ਵਾਲਾ ਤਾਂ ਪੰਜ ਛੇ ਸਾਲਾਂ ਤੋਂ ਸੀ ਜੀ।
ਤੇ ਹੋਰ ਵੀ ਵੈਦਾਂ ਤੋਂ, ਡਾਕਟਰਾਂ ਤੋਂ ਦਵਾਈ ਖਾਧੀ ਸੀ?
ਹੋਰ ਬਹੁਤ ਥਾਵੇਂ ਖਾਧੀ ਆ, ਕਈ ਥਾਵਾਂ ਤੋਂ।
ਜਿੱਥੇ ਕੋਈ ਦੱਸ ਦਿੰਦਾ ਵੀ ਉੱਥੇ ਵਗ ਜਾ।
ਹਾਂ ਜਿੱਥੇ ਹਾਂ, ਜਿੱਥੇ ਦੱਸ ਦਿੰਦਾ ਸੀ ਉੱਥੇ ਵਗ ਜਾਂਦੇ ਸੀਗੇ, ਪਰ ਕਿਤੋਂ ਫਰਕ ਨਹੀਂ ਪਿਆ। ਫਰਕ ਪਿਆ ਤਾਂ ਇੱਥੇ ਆ ਕੇ ਇਹਨਾਂ ਕੋਲੇ ਆ ਕੇ ਪਿਆ।
ਹਾਂ, ਤੇ ਇੱਕ ਹੋਰ ਵੀ ਬਾਈ ਨਾਲ ਮਿਲਾਉਣੇ ਆ। ਮੇਰੇ ਕੋਲੇ ਬਹੁਤ ਵੱਡੀ ਗਿਣਤੀ ਹੈ ਜਿਹੜੇ ਆਪਾਂ ਠੀਕ ਕੀਤੇ, ਹਲੇ ਤਾਂ ਚਾਰ ਪੰਜ ਜਣੇ ਨੇ। ਹਾਂ ਬਾਈ, ਤੈਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਜੀ ਮਰਦਾਨਾ ਪ੍ਰੋਬਲਮ ਸੀਗੀ ਜੀ।
ਹੂੰ।
ਮੈਂ ਨਾ ਜੀ ਜਦੋਂ ਵੀ ਮਤਲਬ ਤੁਰਦਾ ਫਿਰਦਾ ਸੀਗਾ, ਮਤਲਬ ਤਿਆਰ ਹੁੰਦਾ ਸੀ, ਮੇਰਾ ਸੁਪਨ ਸੰਤੋਸ਼ ਹੋ ਜਾਂਦਾ ਸੀ ਤੁਰਦੇ ਜਾਂਦੇ ਦਾ ਜੀ।
ਹੂੰ।
ਮਤਲਬ ਵਿਆਹ ਹੈ ਜੀ, ਹਾਂਜੀ।
ਵਿਆਹ ਹੈ ਕਿ ਕੁਮਾਰਾ? ਇਹਦੇ ਵਿੱਚ ਮਤਲਬ ਮਿਹਦੇ 'ਚ ਇੰਨੀ ਕਮਜ਼ੋਰੀ ਸੀਗੀ, ਇਹ ਜੇ ਕੋਈ ਫਿਲਮ ਵੀ ਦੇਖ ਲੈਂਦੇ ਜਾਂ ਹਾਂ ਤੁਰਦਾ ਫਿਰਦਾ ਸੀਗਾ, ਉਹ ਤਾਂ ਵੀ ਸੁਪਨਦੋਸ਼ ਹੋ ਜਾਂਦਾ ਸੀ।
ਹਾਂਜੀ। ਹਾਂਜੀ, ਹਾਂਜੀ।
ਮਤਲਬ ਬਿਨਾਂ ਗੱਲ ਤੋਂ ਹੀ ਇਹਦਾ ਅੰਡਰਵੀਅਰ ਹੈ ਜਿਹੜੀ ਉਹ ਗਿੱਲੀ ਹੋਈ ਰਹਿੰਦੀ ਸੀਗੀ।
ਮਤਲਬ ਜਾਂਦੀ।
ਤੇ ਇੰਨੀ ਜ਼ਿਆਦਾ ਪ੍ਰੋਬਲਮ ਹੈ।
ਹਾਂਜੀ, ਬਿਲਕੁਲ ਸੱਚ ਆ ਜੀ।
ਤੇ ਕਿੰਨਾ ਟਾਈਮ ਤੇ ਦਵਾਈ ਖਾਧੀ ਆ?
ਮੈਂ ਜੀ ਦੋ ਮਹੀਨੇ ਖਾਧੀ ਆ ਜੀ।
ਤੇ ਕਿੰਨੇ ਟਾਈਮ ਤੋਂ ਤੈਨੂੰ ਇਹ ਪ੍ਰੋਬਲਮ ਸੀ?
ਇਹ ਮੈਨੂੰ ਜੀ ਹੈਗੀ ਤਿੰਨ ਚਾਰ ਸਾਲਾਂ ਤੋਂ ਜੀ।
ਤੇ ਹੋਰ ਵੀ ਅਹ, ਲੋਕਾਂ ਤੋਂ ਦਵਾਈ ਖਾਧੀ?
ਮੈਂ ਜੀ ਬਹੁਤ ਫਿਰਿਆ ਜੀ, ਮੈਂ ਆਪਣੇ ਬਾਬਾ ਜਗ੍ਹਾ ਤੇ ਫਿਰਿਆ ਜੀ ਅਸੀਂ, ਪਰ ਕੋਈ ਫਰਕ ਨਹੀਂ ਪਿਆ ਵੀਰੇ।
ਹਾਂ। ਅੱਛਾ, ਹੁਣ ਇਹ ਦੱਸ, ਤੇਰਾ ਵਿਆਹ ਹੋਇਆ, ਤੇਰੇ ਘਰ ਵਾਲੀ ਖੁਸ਼ ਆ ਹੁਣ?
ਹਾਂਜੀ, ਹੁਣ ਤਾਂ ਜਮਾ ਵਧੀਆ ਜੀ, ਪਰਿਵਾਰ ਸਾਡਾ ਜਮਾ ਓਕੇ ਆ ਜੀ ਕੰਮ। ਪਹਿਲਾਂ ਲੜਾਈ ਵੀ ਹਰ ਰੋਜ਼ ਹੁੰਦੀ ਸੀਗੀ ਜੀ, ਹੁਣ ਕੋਈ ਲੜਾਈ ਗੱਲਾਂ ਨਹੀਂ ਜੀ, ਬਿਲਕੁਲ ਵਧੀਆ ਜੀ।
ਹੂੰ। ਚਲੋ। ਬਹੁਤ ਵਧੀਆ ਗੱਲ ਆ, ਪ੍ਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਇੱਕ ਹੋਰ ਬਾਈ ਆ, ਇਦਾਂ ਆਪਾਂ ਬਹੁਤ ਲੋਕਾਂ ਦੀ ਜ਼ਿੰਦਗੀ ਆ ਜਿਹੜੀ ਬਦਲੀ ਆ। ਬਾਈ, ਤੁਸੀਂ ਵੀ ਆਪਣੇ ਬਾਰੇ ਦੱਸੋ ਤੇ ਤੁਹਾਡਾ ਏਰੀਆ ਕਿਹੜਾ ਗਾ?
ਮੇਰਾ ਜੀ ਏਰੀਆ ਸੰਗਰੂਰ ਹੈ ਜੀ, ਨਾਮ ਮੇਰਾ ਹਰਪ੍ਰੀਤ ਸਿੰਘ ਹੈ ਜੀ।
ਹਾਂ, ਕੀ ਪ੍ਰੋਬਲਮ ਸੀ ਤੈਨੂੰ?
ਪ੍ਰੋਬਲਮ ਸੀ ਜੀ ਮੈਨੂੰ ਟਾਈਮਿੰਗ ਦੀ ਸੀ, ਇੱਕ ਜੀ ਢਿੱਲਾਪਣ ਸੀ।
ਢਿੱਲਾਪਨ ਤੇ ਟਾਇਮਿੰਗ ਕਰਕੇ।
ਟਾਇਮਿੰਗ ਦਾ ਕਿੰਨਾ ਕੁ ਫਰਕ ਪਿਆ?
ਟਾਇਮਿੰਗ ਦਾ ਜੀ ਐਂ ਸਮਝ ਲਓ ਵੀ ਪੂਰਾ ਐਨ ਸੌ ਚ ਸੌ ਪਰਸੈਂਟ ਹੈ ਜੀ।
ਹਾਂ।
ਪਹਿਲਾਂ ਜੀ ਗੱਲ ਇਹ ਸੀਗੀ ਵੀ ਮੇਰਾ ਇੱਕ ਢਿੱਲੇਪਨ ਤੇ ਟਾਇਮਿੰਗ ਦੇ ਕਰਕੇ ਦਵਾਈਆਂ ਲੈਣ ਲਈ ਮੈਂ ਵੈਦਾਂ ਤੋਂ ਕੀ ਇੰਗਲਿਸ਼ ਦਵਾਈਆਂ ਵੀ ਖਾਧੀਆਂ।
ਅੱਛਾ, ਅੰਗਰੇਜ਼ੀ ਦਵਾਈਆਂ।
ਅੰਗਰੇਜ਼ੀ ਦਵਾਈਆਂ।
ਮੈਡੀਕਲਾਂ ਤੋਂ ਲੈ ਕੇ।
ਮੈਡੀਕਲਾਂ ਤੋਂ ਲੈ ਕੇ ਜੀ।
ਹੂੰ।
ਚਲੋ ਮੈਂ ਕਿਹਾ ਮਹੀਨੇ ਜੇ ਫਰਕ ਪੈਂਦਾ ਜੀ, ਫਿਰ ਉਹੀ ਹਾਲ ਹੋ ਜਾਂਦਾ ਸੀਗਾ।
ਠੀਕ ਹੈ।
ਸਾਰੇ ਬਾਬਾ ਜਗ੍ਹਾ ਘੁੰਮਿਆ ਤਾਂ ਨਿਰਾਸ਼ਾ ਹੀ ਹਾਸਲ ਆਈ।
ਹੂੰ।
ਫਿਰ ਮੇਰੇ ਜੀ ਤਨੋਜ ਬਾਈ ਨਾਲ ਕੰਟੈਕਟ ਹੋਇਆ, ਇਹਨਾਂ ਨੇ ਮੈਨੂੰ ਦੋ ਆਪਣੀ ਤਿੰਨ ਮਹੀਨਿਆਂ ਦੀ ਦਵਾਈ ਦਿੱਤੀ ਸੀਗੀ ਤੇ ਜੀ ਮੈਂ ਸੱਠ ਦਿਨਾਂ ਦੇ ਵਿੱਚ ਇਹ ਤੋਂ ਜੈਡ ਕੰਪਲੀਟ ਹੋ ਗਿਆ ਜੀ।
ਹੂੰ। ਤੇ
ਹੁਣ ਪਰ ਡੋਲੂ ਟੰਗਣ ਵਾਲਾ ਹੀ ਕੰਮ ਆ ਜੀ, ਐ ਸਮਝ ਲਓ ਵੀ ਡੋਲੂ ਟੰਗਣ ਵਾਲਾ ਕੰਮ ਹੋਇਆ ਪਿਆ ਜੀ। ਐ ਪਤਾ ਨਹੀਂ ਕੀ ਦਵਾਈ ਚ ਟਾਈਮ ਪੀਸ ਕੁੱਟ ਕੇ ਪਾਉਂਦੇ ਨੇਗੇ, ਫੱਟੇ ਹੀ ਚੱਕੇ ਪਏ ਨੇ ਜੀ।
ਮਤਲਬ ਇਹਦਾ ਕਹਿਣ ਦਾ ਭਾਵ ਇਹ ਆ ਵੀ ਟਾਈਮ ਹੈ ਜਿਹੜਾ ਉਹ ਬਹੁਤ ਜ਼ਿਆਦਾ ਲੱਗਦਾਗਾ, ਤੇ ਬਹੁਤ ਲੋਕ ਮੈਨੂੰ ਐਂ ਕਹਿੰਦੇ ਨੇ ਵੀ ਪਤਾ ਨਹੀਂ ਯਾਰ ਕੀ ਟਾਈਮ ਪੀਸ ਕੁੱਟ ਕੇ ਪਾ ਦਿੰਦਾ ਹਨਾ, ਤੇ ਮਤਲਬ ਸਾਰਿਆਂ ਨੂੰ ਰਿਜ਼ਲਟ ਮਿਲਦਾ। ਅਸੀਂ ਜਿਹੜੀਆਂ ਜੜੀ ਬੂਟੀਆਂ ਨੇ ਆਪ ਖੁਦ ਜੰਗਲਾਂ ਦੇ ਵਿੱਚੋਂ ਲੈ ਕੇ ਆਉਣੇ ਆ, ਭਸਮਾਂ ਪਿਸਤੀਆਂ ਆਪ ਤਿਆਰ ਕਰਕੇ ਤੇ ਇਹ ਲੋਕਾਂ ਨੂੰ ਦਿੰਨੇ ਆਗੇ। ਤੇ ਜਿਹੜੀ ਮਰਜ਼ੀ ਪ੍ਰੋਬਲਮ ਹੈ, ਟਾਈਮਿੰਗ ਦੀ ਹੋਵੇ, ਢਿੱਲਾਪਨ ਦੀ ਹੋਵੇ, ਸੁਪਨ ਦੋਸ਼ ਦੀ ਹੋਵੇ, ਸ਼ੂਗਰ ਦੀ ਪ੍ਰੋਬਲਮ ਹੋਵੇ। ਇਹਦੀ ਮੰਮੀ ਨੂੰ ਵੀ ਦਵਾਈ ਦਿੱਤੀ ਸੀਗੀ। ਤੇਰੀ ਮੰਮੀ ਨੂੰ ਕੀ ਪ੍ਰੋਬਲਮ ਸੀਗੀ?
ਮੇਰੀ ਮੰਮੀ ਨੂੰ ਜੀ ਸ਼ੂਗਰ ਦੀ ਪ੍ਰੋਬਲਮ ਸੀ। ਕਿਵੇਂ ਜੀ ਲੋਕ ਕਹਿ ਦਿੰਦੇ ਨੇਗੇ ਵੀ ਸ਼ੂਗਰ ਵਾਲਾ ਬੰਦਾ ਘਰੇ ਕੰਮ ਨਹੀਂ ਕਰ ਸਕਦਾ।
ਹੂੰ।
ਸਾਡੇ ਹਾਂ ਕਮ ਸਰੀਰ 'ਚ ਕਮਜ਼ੋਰੀ ਆ ਜਾਂਦੀ ਹੈ ਜੀ।
ਕਮਜ਼ੋਰੀ ਆ ਜਾਂਦੀ ਸਰੀਰ
ਸਾਡੇ ਘਰੇ ਤਾਂ ਮੇਰੀ ਮਾਂ ਹੀ ਹੈ ਜੀ ਰੋਟੀ ਲਾਉਣ ਵਾਲੀ।
ਹੂੰ।
ਸ਼ਾਇਦ ਰੋਟੀ ਲਾਉਣ ਵਾਲੀ ਮਾਂ ਕਰਕੇ ਜੀ ਮੇਰੇ ਹੁਣ ਮੇਰੇ ਕੋਈ ਜਾ ਕੇ ਵੀ ਦੇਖ ਸਕਦਾ ਹੁੰਦਾ ਵੀ ਬੰਦਾ ਝੂਠ ਬੋਲਦਾ ਜੀ।
ਹੂੰ।
ਮੇਰੇ ਤੋਂ ਬਿਨਾਂ ਦੱਸੇ ਕਦੋਂ ਮਰਜ਼ੀ ਜਾ ਕੇ ਦੇਖ ਸਕਦੇ ਹੋ, ਮੇਰੀ ਮਾਂ ਸਾਡੇ ਘਰ ਦਾ ਸਾਰਾ ਕੰਮ ਕਰਦੀ ਹੈ ਜੀ।
ਹਾਂ, ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ ਇਹਨਾਂ ਨੂੰ ਸਾਰਿਆਂ ਨੂੰ, ਚਾਹੇ ਪੁੱਛ ਲਓ, ਮੈਂ ਤੁਹਾਨੂੰ ਕੋਈ ਪੈਸੇ ਦੇ ਕੇ ਤਾਂ ਨਹੀਂ ਲਿਆਂਦਾ?
ਨਹੀਂ ਜੀ, ਕੋਈ ਪੈਸੇ ਦੇ ਕੇ।
ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਆਪਾਂ ਤੁਹਾਡੀ ਸਹਿਮਤੀ ਨਾਲ ਬਣਾ ਰਹੇ ਹਾਂ।
ਹਾਂ ਬਾਈ, ਸਾਡੀ
ਸਾਨੂੰ ਐ ਜੀ ਵੀ ਲੋਕਾਂ ਦਾ ਫਾਇਦਾ ਹੋ ਜੇ ਜੀ, ਨਹੀਂ ਛੱਡਣਾ ਜੀ ਸਾਨੂੰ ਐ ਜੀ ਲੋਕ ਸੰਗਦੇ ਆ ਜੀ, ਵੀ ਮਤਲਬ ਉਹਨਾਂ ਦਾ ਫਾਇਦਾ ਹੋ ਜੇ ਜਿਹਨੂੰ ਵੀ ਮਿੱਤਰੋ ਮਰਦਾਨਾ ਕਮਜ਼ੋਰੀ ਆ ਮਿੱਤਰੋ, ਸੰਗਣ ਦੀ ਕੋਈ ਲੋੜ ਨਹੀਂ ਭਰਾਵੋ।
ਫਾਇਦਾ ਹੋ ਜੇ ਜੀ। ਲੋਕ ਸਾਨੂੰ ਸਾਨੂੰ ਐ ਜੀ ਲੋਕ ਵੀ ਸੰਗਦੇ ਆ, ਡਰਦੇ ਸਾਹਮਣੇ ਨਹੀਂ ਆਉਂਦੇ ਵੀ ਸਾਨੂੰ ਦੇਖ ਕੇ ਫਾਇਦਾ ਹੋ ਜੇ। ਹਾਂ। ਕੋਈ ਜਿਹੜੇ ਕਹਿੰਦੇ ਵੀ ਸੰਗਣ ਦੀ ਕੋਈ ਲੋੜ ਨਹੀਂ।
ਠੀਕ ਆ ਨਾ ਭਰਾ? ਆ ਤਨੋਜ ਬਾਈ ਦਾ ਨੰਬਰ WhatsApp ਤੇ ਪਾਤਾ, ਇਹ ਤੇ ਵੀਰੇ ਕਨੈਕਟ ਕਰੋ, ਦਵਾਈ ਲਓ।
ਤੇ ਤੁਸੀਂ ਵੀ ਠੀਕ ਹੋ ਸਕਦੇ ਹੋਗੇ। ਤੇ ਜਿਵੇਂ ਬਾਈਆਂ ਨੇ ਦੱਸਿਆ, ਤੇ ਕੋਈ ਡਰਨ ਦੀ, ਕੋਈ ਝਿਜਕਣ ਦੀ, ਕੋਈ ਸੰਗਣ ਦੀ ਲੋੜ ਨਹੀਂ ਹੈਗੀ। ਤੁਸੀਂ ਵੀ ਜ਼ੀਰੋ ਤੋਂ ਹੀਰੋ ਬਣ ਸਕਦੇ ਹੋ, ਚਾਹੇ ਤੁਹਾਡੀ ਉਮਰ ਨੱਬੇ ਸਾਲ ਦੀ ਹੈ, ਚਾਹੇ ਦੀ ਅੱਸੀ ਸਾਲ ਦੀ ਹੈ। ਇਹ ਅੱਜ ਕੱਲ ਮੁੰਡਿਆਂ ਦੇ ਵਿੱਚ ਵੀ ਆਮ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ ਨੇ, ਕੋਈ ਸੰਗਣ ਦੀ ਲੋੜ ਨਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਚਾਹੁੰਦਾ ਸੀਗਾ ਜੀ।
ਹਾਂ,
ਮੈਂ ਇਹ ਕਹਿਣਾ ਚਾਹੁੰਦਾ ਸੀਗਾ ਜੀ, ਕਿਹੜੇ ਮੁੰਡੇ ਹੁਣ ਅੱਜ ਕੱਲ ਵੀ ਟਾਈਮਿੰਗ ਵਾਸਤੇ ਨਸ਼ਾ ਯੂਜ਼ ਕਰ ਰਹੇ ਨੇ, ਮੈਂ ਵੀ ਉਹਨਾਂ ਚੋਂ ਇੱਕ ਸੀਗਾ।
ਹੂੰ।
ਵੀ ਇਹ ਜਿਹੜੇ ਇਹ ਨਸ਼ਾ, ਇਹ ਚੀਜ਼ ਦਾ ਹੱਲ ਨਹੀਂ ਹੈਗਾ, ਇਹ ਚੀਜ਼ ਦਾ ਹੱਲ ਤਨੋਜ ਬਾਈ ਆ, ਇਹਨਾਂ ਨਾਲ ਕੰਟੈਕਟ ਕਰੋ।
ਹਾਂ, ਤੇ ਬਹੁਤ ਸਾਰੇ ਲੋਕ ਆਉਂਦੇ ਨਸ਼ਾ ਕਰਦੇ ਹਨ ਟਾਈਮ ਵਾਜੇ, ਪਰ ਆਯੁਰਵੈਦਿਕ ਤਰੀਕੇ ਨਾਲ ਬਹੁਤ ਸਾਰੀਆਂ ਜੜੀ ਬੂਟੀਆਂ ਪਸਮਾਂ ਪਿਸਤੀਆਂ ਨੇ, ਤੁਸੀਂ ਉਹ ਖਾ ਕੇ ਠੀਕ ਹੋ ਸਕਦੇ ਹੋ, ਆਪਣੀ ਜ਼ਿੰਦਗੀ ਬਦਲ ਸਕਦੇ ਹੋ।
ਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। ਜਿਹੜਾ ਮੇਰਾ ਕੰਟੈਕਟ ਨੰਬਰ ਹੈ ਅਠਾਨਵੇਂ ਸੱਤ ਸੌ ਪਝੱਤਰ ਸਤੱਤਰ ਦੋ ਸੌ ਚੌਂਤੀ, ਅਠਾਨਵੇਂ ਸੱਤ ਸੌ ਪਝੱਤਰ ਸਤੱਤਰ ਦੋ ਸੌ ਚੌਂਤੀ, ਨੜਿੰਨਵੇਂ ਇੱਕ ਸੌ ਤਰਵੰਜਾ ਸਤੱਤਰ ਪੰਜ ਸੌ ਤੇਰਾਂ ਇਹ ਨੰਬਰ ਆ। ਤੇ ਇਹਨਾਂ ਤੇ ਤੁਸੀਂ ਬਾਕੀ ਸਕਰੀਨ ਤੇ ਸਾਡਾ ਨੰਬਰ ਲਿਖਿਆ ਹੋਇਆ ਅਠਾਨਵੇਂ ਜ਼ੀਰੋ ਅਠੱਤੀ ਤਰਵੰਜਾ ਅੱਠ ਸੌ, ਅਠਾਨਵੇਂ ਜ਼ੀਰੋ ਅਠੱਤੀ ਤਰਵੰਜਾ ਅੱਠ ਸੌ ਇਹ ਨੰਬਰ ਹੈ। ਇਹਨਾਂ ਤੇ ਸੰਪਰਕ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਜਿੱਥੇ ਮਰਜ਼ੀ ਰਹਿੰਦੇ ਹੋ, ਉੱਥੇ ਵੀ ਦਵਾਈ ਹੈ ਜਿਹੜੀ ਆਯੁਰਵੈਦਿਕ ਤਰੀਕੇ ਦੇ ਨਾਲ ਤਿਆਰ ਕੀਤੀ ਹੋਈ ਘਰ ਬੈਠੇ ਮੰਗਵਾ ਸਕਦੇ ਹੋ। ਤੇ ਬਾਕੀ ਹਾਂ, ਆਯੁਰਵੇਦ ਦੇ ਵਿੱਚ ਮੇਰੀ ਡੀ ਫਾਰਮੇਸੀ ਹੈ ਜਿਹੜੀ ਉਹ ਕੀਤੀ ਹੋਈ ਹੈ, ਇਹਦਾ ਪੜ੍ਹਾਈ ਹੈ ਜਿਹੜੀ ਆਯੁਰਵੇਦ ਦੇ ਵਿੱਚ ਕੀਤੀ ਹੋਈ ਆ।